ਆਂਦਾ ਬਈ ਜੇ ਇਹਨੂੰ ਇੱਧਰ ਲੱਤਾਂ ਮਾਰ ਕੇ ਓਏ ਹੁਣ ਸਰਕਾਰ ਸਾਡੇ ਬੰਨ ਮਜ਼ਬੂਤ ਕਰ ਕੇ ਹੁਣ ਸਾਨੂੰ ਕੁਝ ਨਹੀਂ ਚਾਹੀਦਾ।
ਲੈ ਵੀ ਇੰਨਾ ਪਾੜ ਪਿਆ ਹੋਇਆ ਇਹ, ਤੇ ਪਾਣੀ ਸਾਰਾ ਜਾਈ ਜਾਂਦਾ ਖੇਤਾਂ ਨੂੰ। ਖੇਤਾਂ ਦਾ ਝੋਨਾ ਤਾਂ ਲਗਭਗ ਡੁੱਬ ਹੀ ਗਿਆ ਸਾਰਾ। ਦੇਖੋ ਸਾਰਾ ਪਾਣੀ ਡੁੱਬ ਗਿਆ, ਝੋਨਾ ਡੁੱਬ ਗਿਆ, ਪਾਣੀ ਗਈ ਹੈ ਨਾ। ਇਹ ਸਾਰੇ ਬਾਈ ਇਕੱਠੇ ਹੋਏ ਆ। ਇਹ ਸਨ ਰੁੱਕ ਨੂੰ ਇਹ ਬੰਦ ਨਹੀਂ ਕੀਤਾ ਗਿਆ, ਘੋਲੀਏ ਕੋਲੋਂ ਬੰਦ ਹੋਣਾ ਇਹ। ਲੈ ਵੀ ਸੱਪ ਵੀ ਆ ਗਿਆ ਵਿੱਚ ਹੀ ਪਾਣੀ ਦੇ ਤਰ ਕੇ ਆ ਫਿਰਦਾ।
ਇੱਥੇ ਆ ਜਾਂਦੀ ਆ ਇਹ।
ਇਹ ਤੋਂ ਗਾਂਹ ਨਹੀਂ ਆਇਆ ਜਾਂਦਾ ਇਹਦੋਂ।
ਪਾਣੀ ਦੀ ਸਾਲ ਹੰਭ ਜਾਂਦੀ ਆ।
ਹੰਬੀ ਤਾਂ ਪਈ ਵੀ ਪੁੱਠੀ ਹੋ ਜਾਂਦੀ ਲੈ।
ਉਹ ਦੇ ਐਕਟਿੰਗ ਕਰਨ ਲੱਗ ਜਾਂਦੀ ਐ ਮੇਰੇ
ਨਹੀਂ, ਇਹ ਪਾਣੀ ਘੱਟ ਹੀ ਰਹਿੰਦੀ, ਮਰ ਜਾਣਾ ਨੇ ਥੋੜੇ ਟਾਈਮ।
ਪੁੱਠੀ ਹੋ ਗਈ ਇਹ।
ਇਹ ਨਹੀਂ ਪਾਣੀ 'ਚ ਰਹਿ ਸਕਦੀ। ਹਾਂ।
ਮੱਲਾ ਮੱਲਾ ਕੱਢ ਦੇ।
ਇਹ ਦੋਨੇ ਪਾਸੇ ਮੂੰਹ ਇਹਦਾ
ਕੱਢ ਦੇ। ਹਾਂ ਬਈ, ਇਹਦਾ ਬੜੀ ਗੰਦੀ ਬਈ ਦੇਖੀ ਕਿਤੇ ਗਲ ਗੁਲ ਚ ਨਾ ਪਾ ਦੇ।
ਪਰ ਇਹਨੂੰ
ਉਹ ਭਰਾਵਾ ਚਾਬੀ ਕੱਢ ਦਿੰਦੀ ਮੋਟਰਸਾਈਕਲ ਦੀ।